ਸਭ ਦਾ ਸਵਾਗਤ ਹੈ ਜੀ ਅੱਜ ਦੇ ਨਵੇਂ ਵਲੋਗ 'ਚ। ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਗੁਰਦੁਆਰਾ ਬਿਭੋਰ ਸਾਹਿਬ ਨੰਗਲ। ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਇਹ ਹੈ ਜੀ ਬਿਭੋਰ ਸਾਹਿਬ ਨੰਗਲ ਦਾ ਬਾਹਰੀ ਦ੍ਰਿਸ਼। ਆਓ ਬਿਨਾਂ ਦੇਰੀ ਕੀਤਿਆਂ ਕਰੀਏ ਦਰਸ਼ਨ, ਉਸ ਤੋਂ ਬਾਅਦ 'ਚ ਤੁਹਾਨੂੰ ਦਿਖਾਵਾਂਗੇ ਆਲਾ ਦੁਆਲਾ ਅਤੇ ਗੁਰਦੁਆਰਾ ਸਾਹਿਬ ਨਾਲ ਸੰਬੰਧਿਤ ਇਤਿਹਾਸ ਬਾਰੇ ਕਰਾਵਾਂਗੇ ਜਾਣੂ। ਇਹ ਹੈ ਜੀ ਸਾਹਮਣੇ ਦਰਬਾਰ ਸਾਹਿਬ, ਅਤੇ ਆਓ ਦਰਸ਼ਨ ਕਰੀਏ। ਅਤੇ ਕੈਮਰਾ ਅੰਦਰ ਨਹੀਂ ਲਿਜਾ ਰਿਹਾ ਮੈਂ, ਤੁਹਾਨੂੰ ਇੱਥੋਂ ਹੀ ਦਰਸ਼ਨ ਕਰਨੇ ਪੈਣੇ ਆ। ਹਾਂਜੀ, ਦਰਸ਼ਨ ਕਰਨ ਤੋਂ ਉਪਰੰਤ ਹੁਣ ਚੈੱਕ ਕਰੋ ਤੁਸੀਂ ਗੁਰਦੁਆਰਾ ਸਾਹਿਬ ਦੀ ਇਮਾਰਤ ਦਾ ਬਾਹਰੋਂ ਦ੍ਰਿਸ਼, ਅਤੇ ਦਿਖਾਉਂਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਆਲਾ ਦੁਆਲਾ, ਬਾਹਰੀ ਵਿਊ, ਅਤੇ ਕਰਵਾਉਂਦੇ ਹਾਂ ਤੁਹਾਨੂੰ ਇਤਿਹਾਸ ਤੋਂ ਜਾਣੂ। ਇਹ ਹੈ ਜੀ ਬਿਲਕੁਲ ਮੇਰੇ ਸੱਜੇ ਸਾਈਡ ਹੈ ਜੋੜਾ ਘਰ, ਔਰ ਉਹਦੇ ਨਾਲ ਹੀ ਦੇਗ ਆਪਾਂ ਇੱਥੋਂ ਲੈ ਸਕਦੇ ਹਾਂ, ਪਰਚੀ ਕਟਵਾਉਣੀ ਹੋਵੇ। ਅਤੇ ਨਾਲੇ ਬਿਲਕੁਲ ਆਹ ਬਾਹਰ ਕਾਫੀ ਖੁੱਲ੍ਹੀ ਜਗ੍ਹਾ ਹੈ, ਇਹ ਵੀ ਹੈ। ਔਰ ਮੇਰੇ ਵੀਡੀਓ ਦੇ ਜਿੱਥੇ ਮੈਂ ਬਣਾ ਰਿਹਾ ਤੋਂ ਰਾਈਟ ਸਾਈਡ ਅੰਦਰ ਜਾ ਕੇ ਵੀ ਕਾਫੀ ਪਾਰਕਿੰਗ ਵਾਸਤੇ ਬਹੁਤ ਖੁੱਲ੍ਹੀ ਡੁੱਲੀ ਜਗ੍ਹਾ ਹੈ। ਮੇਨਲੀ ਵਿਸਾਖੀ ਨੂੰ ਇੱਥੇ ਬਹੁਤ ਸੰਗਤ ਆਉਂਦੀ ਹੈ, ਕਿਉਂਕਿ ਵਿਸਾਖੀ ਦੇ ਮੌਕੇ 'ਤੇ ਸਾਹਮਣੇ ਇਹਦੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੀਚੇ ਤੁਹਾਨੂੰ ਵੀਡੀਓ 'ਚ ਨਜ਼ਰ ਆਊਗਾ, ਉੱਥੇ ਮੇਲਾ ਵਗੈਰਾ ਵੀ ਲੱਗਦਾ ਔਰ ਸੰਗਤ ਫਿਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਲਈ ਵੀ ਆਉਂਦੀ ਹੈ ਜੀ। ਇਹ ਹੈ ਜੀ ਸਤਲੁਜ ਦਾ ਦ੍ਰਿਸ਼, ਇਹਨੂੰ ਗੋਬਿੰਦ ਸਾਗਰ ਝੀਲ ਵੀ ਕਹਿੰਦੇ ਆ।
ਅਤੇ ਦੇਖੋ ਤੁਸੀਂ, ਬਿਲਕੁਲ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਜੜ੍ਹਾਂ 'ਚ ਵਸਿਆ ਹੋਇਆ ਹੈ ਨੰਗਲ ਸ਼ਹਿਰ ਔਰ ਉਹਦੇ ਵਿੱਚੋਂ ਨਿਕਲਦੀ ਹੋਈ ਇਹ ਝੀਲ, ਗੁਰੂ ਗੋਬਿੰਦ ਸਿੰਘ ਝੀਲ ਵੀ ਕਹਿੰਦੇ ਆ ਇਹਨੂੰ, ਗੋਬਿੰਦ ਸਾਗਰ ਡੈਮ ਬੋਲਦੇ ਆ ਬੇਸਿਕਲੀ। ਅਤੇ ਕਾਫੀ ਇਹਦੇ ਨੇੜੇ ਤੇੜੇ ਕਾਫੀ ਦੇਖਣ ਲਾਇਕ ਚੀਜ਼ਾਂ ਹੈਗੀਆਂ ਹੈ। ਚਲੋ ਆ ਜਾਓ, ਤੁਹਾਨੂੰ ਅੱਗੋਂ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਦੀ ਅੰਦਰਲੀ ਸਾਈਡ ਤੋਂ ਅਤੇ ਦੱਸਦੇ ਹਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ। ਸੋ ਬਣੇ ਰਹੋ ਵੀਡੀਓ 'ਚ, ਕਰਾਵਾਂਗੇ ਤੁਹਾਨੂੰ ਦਰਸ਼ਨ ਅਤੇ ਦੱਸਾਂਗੇ ਤੁਹਾਨੂੰ ਇਤਿਹਾਸ ਦੇ ਬਾਰੇ। ਆਓ ਅੰਦਰ ਚੱਲ ਕੇ ਦਿਖਾਉਂਦੇ ਹਾਂ ਦ੍ਰਿਸ਼। ਲਓ ਜੀ, ਚੈੱਕ ਕਰੋ, ਬਿਲਕੁਲ ਗੁਰਦੁਆਰਾ ਸਾਹਿਬ ਦੇ ਨਾਲ ਤੋਂ ਦ੍ਰਿਸ਼। ਇਹ ਜਿਵੇਂ ਕਿ ਤੁਹਾਨੂੰ ਮੈਂ ਪਹਿਲੇ ਹੀ ਵੀਡੀਓ 'ਚ ਦੱਸਿਆ, ਇਹ ਹੈ ਜੀ ਝੀਲ ਗੋਬਿੰਦ ਸਾਗਰ। ਸਾਹਮਣੇ ਤੁਹਾਨੂੰ ਗੁਰਦੁਆਰਾ ਦਿਖ ਦਿਖ ਰਿਹਾ ਜਿਹੜਾ ਨੀਚੇ ਛੋਟਾ ਜਿਹਾ, ਉਹ ਰਾੜਾ ਸਾਹਿਬ ਹੈ। ਉਹ ਵੀ ਬਿਲਕੁਲ ਇਹਦੇ ਡੈਮ ਦੇ ਕੰਢੇ ਵਸਿਆ ਹੋਇਆ। ਆਓ ਤੁਹਾਨੂੰ ਦਿਖਾਈਏ ਇਤਿਹਾਸ। ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਸਵੇਂ ਗੁਰੂ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਹੈ ਜੀ। ਇਸ ਅਸਥਾਨ 'ਤੇ ਗੁਰੂ ਸਾਹਿਬ ਨੇ ਚੌਪਈ ਸਾਹਿਬ ਦਾ ਜੋ ਪਾਠ ਹੈ ਉਹਦਾ ਗਾਇਨ ਕੀਤਾ ਔਰ ਇਸ ਜਗ੍ਹਾ ਤੋਂ ਹੀ ਉਹਨਾਂ ਨੇ ਚੌਪਈ ਸਾਹਿਬ ਦਾ ਜਿਹੜਾ ਪਾਠ ਹੈ ਉਹ ਆਪਣੇ ਮੁੱਖ ਵਾਕ 'ਚੋਂ ਉਚਾਰਨ ਕੀਤਾ ਹੈ। ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਇਹ, ਬਿਲਕੁਲ ਡੈਮ ਦੇ ਕੰਢੇ ਵਸਿਆ ਹੋਇਆ। ਤੁਹਾਨੂੰ ਦੂਜੀ ਸਾਈਡ ਤੋਂ ਵੀ ਦ੍ਰਿਸ਼ ਦਿਖਾਉਂਦੇ ਹਾਂ, ਜਿੱਧਰ ਕਿ ਨੰਗਲ ਮੇਨ ਸ਼ਹਿਰ ਨਜ਼ਰ ਆਉਂਦਾ ਇੱਥੋਂ। ਆਓ ਚਲੀਏ।
ਇਹ ਹੈ ਜੀ ਸਾਹਮਣੇ ਡੈਮ ਤੋਂ ਉਸ ਪਾਰ ਜੋ ਤੁਸੀਂ ਦੂਜੀ ਸਾਈਡ ਦੇਖ ਰਹੇ ਹੋ, ਉੱਧਰ ਸਾਰਾ ਮੇਨਲੀ ਸ਼ਹਿਰ, ਕੁਛ ਸੈਕਟਰ ਇੱਧਰਲੀ ਸਾਈਡ ਹੈ। ਉਹ ਜੋ ਸਾਹਮਣੇ ਤੁਹਾਨੂੰ ਪੁਲ ਦਿਖ ਰਿਹਾ, ਇਹ ਨੰਗਲ ਡੈਮ ਦਾ ਪੁਲ ਹੈ, ਜਿਹੜਾ ਨਵਾਂ ਫਲਾਈਓਵਰ ਵੀ ਬਣਿਆ ਹੁਣ, ਉਹ ਵੀ ਇਹਦੇ ਨਾਲ ਹੀ ਹੈ। ਕੁਛ ਕੁ ਸ਼ਾਇਦ ਇਹ ਦੂਜੀ ਸਾਈਡ ਵਸਿਆ ਹੋਇਆ ਡੈਮ ਦੇ, ਔਰ ਜਿੱਧਰੋਂ ਮੈਂ ਤੁਹਾਨੂੰ ਦਿਖਾ ਰਿਹਾ, ਔਰ ਕੁਛ ਇਸ ਸਾਈਡ ਹੈ ਡੈਮ ਦਾ ਪੁਲ ਕ੍ਰੋਸ ਕਰਕੇ। ਭੰਬੋਰ ਸਾਹਿਬ ਨੂੰ ਆਉਣ ਲੱਗਿਆਂ ਡੈਮ ਦਾ ਜਿਹੜਾ ਪੁਲ ਹੈ, ਉਹ ਪਹਿਲਾਂ ਹੀ ਪੁਲ ਕ੍ਰੋਸ ਕਰਕੇ ਰਾਊਂਡ ਅਬਾਊਟ ਆਉਂਦਾ ਇੱਕ, ਉਹਦੇ ਨਾਲ ਹੀ ਐਨ ਐਫ ਐਲ ਚੌਂਕ ਹੈ ਜਿਹੜਾ, ਉਹਦੇ ਨਾਲ ਤੋਂ ਹੀ ਤੁਸੀਂ ਸੱਜੇ ਟਰਨ ਲੈ ਕੇ ਸਿੱਧਾ ਉਹ ਰੋਡ ਭੰਬੋਰ ਸਾਹਿਬ ਨੂੰ ਹੀ ਜਾਂਦਾ ਹੈ। ਇਹ ਹੈ ਜੀ ਸਾਹਮਣੇ ਕੁਛ ਐਨ ਐਫ ਐਲ ਫੈਕਟਰੀ ਦੀਆਂ ਚਿਮਨੀਆਂ, ਕੁਛ ਜਿਹੜੀ ਨਵੀਂ ਫੈਕਟਰੀ ਬਣੀ ਹੈ ਪੈਕਲ ਉਹਦੀਆਂ, ਉਹ ਸਾਹਮਣੇ ਦਿਖਾਈ ਦੇ ਰਹੀਆਂ ਹੋਣੀਆਂ ਤੁਹਾਨੂੰ। ਬਾਕੀ ਆਲਮੋਸਟ ਸਾਰਾ ਇਹ ਏਰੀਆ ਬਹੁਤ ਸ਼ਾਂਤ ਹੈ ਔਰ ਕਾਫੀ ਉੱਚੀ ਥਾਂ 'ਤੇ ਵਸਿਆ ਹੋਇਆ ਇਹ ਗੁਰਦੁਆਰਾ ਸਾਹਿਬ ਹੈ। ਜਦੋਂ ਗੁਰੂ ਸਾਹਿਬ ਆਪਣੇ ਸਿੰਘਾਂ ਨਾਲ ਇੱਥੇ ਪਹੁੰਚੇ, ਉਦੋਂ ਇੱਥੋਂ ਦੇ ਲੋਕਲ ਰਾਜਾ ਰਾਜਾ ਰਤਨ ਰਾਏ ਜੀ, ਉਹਨਾਂ ਨੂੰ ਜਦੋਂ ਗੁਰੂ ਸਾਹਿਬ ਦੇ ਆਉਣ ਦਾ ਇੱਥੇ ਪਤਾ ਚੱਲਿਆ ਅਤੇ ਉਹਨਾਂ ਨੇ ਗੁਰੂ ਸਾਹਿਬ ਨੂੰ ਫਿਰ ਬੇਨਤੀ ਕੀਤੀ ਕਿ ਇੱਥੇ ਉਹ ਰੁਕਣ। ਫਿਰ ਉਹ ਬੇਨਤੀ ਪ੍ਰਵਾਨ ਕਰਦੇ ਹੋਏ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਸਥਾਨ 'ਤੇ ਕਰੀਬ ਚਾਰ ਮਹੀਨੇ ਦੇ ਕਰੀਬ ਇਸ ਸਥਾਨ 'ਤੇ ਰਹੇ ਆਪਣੇ ਸਿੰਘਾਂ ਦੇ ਨਾਲ। ਅਤੇ ਇਹ ਕਾਫੀ ਉੱਚੀ ਟਿੱਬੀ ਟਾਈਪ ਸੀਗਾ, ਇੱਕ ਥੜਾ ਨੁਮਾ ਜਿਹੀ ਜਗ੍ਹਾ ਸੀਗੀ ਇੱਥੇ, ਜਿੱਥੇ ਉਹਨਾਂ ਨੇ ਬੈਠ ਕੇ ਪਹਿਲੀ ਵਾਰ ਚੌਪਈ ਸਾਹਿਬ ਦਾ ਗਾਇਨ ਕੀਤਾ। ਇਹ ਹੈ ਜੀ ਦੂਜੀ ਸਾਈਡ ਤੋਂ ਦ੍ਰਿਸ਼ ਗੁਰਦੁਆਰਾ ਸਾਹਿਬ ਦਾ, ਔਰ ਬਿਲਕੁਲ ਨਾਲ ਇੱਥੇ ਜਿਵੇਂ ਅਖੰਡ ਪਾਠ ਸਾਹਿਬ ਕਰਵਾਉਣੇ ਹੋਣ ਕਿਸੇ ਨੇ, ਉਹਨਾਂ ਦੀ ਬੁਕਿੰਗ ਇੱਥੇ ਕੀਤੀ ਜਾਂਦੀ ਹੈ। ਆ ਪਿੱਛੇ ਨੂੰ ਕਾਫੀ ਖੁੱਲ੍ਹੀ ਜਗ੍ਹਾ ਹੈ ਅਤੇ ਬਹੁਤ ਵਧੀਆ ਪ੍ਰਬੰਧ ਹੈ ਇੱਥੇ, ਵਾਸ਼ਰੂਮਸ ਵਗੈਰਾ ਸਭ ਕੁਛ ਬਹੁਤ ਵਧੀਆ ਪ੍ਰਬੰਧ ਹੈ ਔਰ ਪਾਰਕਿੰਗ ਲਈ ਬਹੁਤ ਖੁੱਲ੍ਹੀ ਜਗ੍ਹਾ ਹੈ ਔਰ ਕਾਫੀ ਸ਼ਹਿਰ ਤੋਂ ਹਟ ਕੇ ਔਰ ਸ਼ਾਂਤਮਈ ਜਿਹਾ ਇਲਾਕਾ ਹੈ। ਬੜਾ ਇੱਕ ਸਕੂਨ ਮਿਲਦਾ ਇੱਥੇ ਆ ਕੇ, ਬਹੁਤ ਸ਼ਾਂਤੀ ਵਾਲਾ ਇਲਾਕਾ।
ਅਤੇ ਹਰ ਰੋਜ਼ ਹੀ ਜਦੋਂ ਵੀ ਆਪਾਂ ਇੱਥੇ ਜਾਈਏ, ਹਰ ਰੋਜ਼ ਹੀ ਇੰਨੀ ਕੁ ਸੰਗਤ ਤਾਂ ਇੱਥੇ ਆਮ ਦੇਖਣ ਨੂੰ ਮਿਲਦੀ ਹੈ। ਜਿੱਦਾਂ ਕਿ ਤੁਹਾਨੂੰ ਪਹਿਲੇ ਦੱਸਿਆ, ਵਿਸਾਖੀ ਦੇ ਟਾਈਮ ਜਿਵੇਂ ਅਨੰਦਪੁਰ ਸਾਹਿਬ ਵੀ ਸੰਗਤਾਂ ਪਹੁੰਚੀਆਂ ਹੁੰਦੀਆਂ, ਔਰ ਇੱਥੇ ਨੰਗਲ 'ਚ ਵੀ ਵਿਸਾਖੀ ਦਾ ਭਾਰੀ ਮੇਲਾ ਲੱਗਦਾ। ਉਹਦੇ ਸੰਦਰਭ 'ਚ ਫਿਰ ਗੁਰਦੁਆਰਾ ਬਿਭੋਰ ਸਾਹਿਬ ਵੀ ਬਹੁਤ ਸੰਗਤ ਨਤਮਸਤਕ ਹੁੰਦੀ ਆ ਕੇ। ਸੋ ਇਹ ਸੀਗਾ ਜੀ ਇਤਿਹਾਸ ਗੁਰਦੁਆਰਾ ਬਿਭੋਰ ਸਾਹਿਬ ਦਾ। ਤੁਸੀਂ ਕਰੋ ਆਲੇ ਦੁਆਲੇ ਦੇ ਦਰਸ਼ਨ ਅਤੇ ਫਿਰ ਮਿਲਾਂਗੇ ਜਲਦੀ ਕਿਸੇ ਨਵੀਂ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।